ਹਲਕਾ ਅਜਨਾਲਾ ਦੇ ਵਿੱਚ ਪਾਣੀ ਦੇ ਕਹਿਰ ਦੇ ਨਾਲ ਨਾਲ ਲੋਕਾਂ ਨੂੰ ਨਹਿਰ ਦੇ ਸਾਫ਼ ਸਫਾਈ ਦਾ ਵੀ ਸਾਹਮਣਾ ਕਰਨਾ ਪਿਆ ਹੈ, ਕਿਉਂਕਿ ਪ੍ਰਸ਼ਾਸਨ ਵੱਲੋਂ ਇਸ ਵੱਲ ਧਿਆਨ ਨਹੀਂ ਦਿੱਤਾ ਗਿਆ। ਜਦ ਕਿ ਜੇ ਨਹਿਰ ਸਾਫ਼ ਕੀਤੀ ਹੁੰਦੀ ਤੇ ਜਦ ਕਿ ਕੁਝ ਦਿਨ ਪਹਿਲੇ ਹੀ ਇਹ ਨਹਿਰ ਜਿਹੜੀ ਆ ਬੱਲੜਵਾਲ ਆਬਾਦੀ ਬਾਬਾ ਗਮਚੁੱਕ ਤੋਂ ਜਿਹੜੀ ਟੁੱਟੀ ਸੀ ਨਹਿਰ, ਜਿਸ ਵਿੱਚ ਪਾੜ ਪੈ ਗਿਆ ਸੀ ਤੇ ਪਾਣੀ ਜਿਹੜਾ ਵਾ ਉਹ ਖੇਤਾਂ ਵਿੱਚ ਵੜ ਗਿਆ ਸੀ। ਕਈ ਪਿੰਡ ਜਿਹੜੇ ਇਸ ਪਾਣੀ ਦੀ ਮਾਰ ਹੇਠ ਆ ਗਏ, ਪਰ ਜੇ ਵੇਖਿਆ ਜਾਵੇ ਤਾਂ ਲੋਕਾਂ ਵੱਲੋਂ ਆਪੇ ਹੀ ਸਫਾਈ ਕੀਤੀ ਜਾ ਰਹੀ ਹੈ ਸਾਰੀ। ਦੇਖਦੇ ਹਾਂ ਰਿਪੋਰਟ। ਇਸ ਦੇ ਸਵਾਲ ਵਿੱਚ ਐਮ ਐਸ ਮੱਲੀ ਦੀ ਖਾਸ report, public prime TV, Ajnala.
ਇਹ ਉਹ ਨਹਿਰ ਆ ਰਹੀ ਜਿਹੜੀ ਅ, ਬੱਲੜਵਾਲ ਤੋਂ ਪਿੱਛੇ ਜਗਦੇਵਪੁਰ ਤੋਂ ਜਿਹੜੀ ਹੈ, ਉੱਥੇ ਦੋ ਪਾੜ ਪਏ ਹੋਏ ਆ। ਉਹਨਾਂ ਦਾ ਪਾਣੀ ਜਿਹੜਾ ਥੋੜਾ ਬਹੁਤ ਚਾਲੀ ਪੰਜਾਹ ਪਿੰਡ ਜਿਹੜੇ ਉਹਨੇ ਨਹਿਰ ਨੇ ਡੁਬਾਏ ਹੋਏ ਨੇ। ਜਿਹੜਾ ਰਾਵੀ ਦਰਿਆ ਦਾ ਪਾਣੀ ਨਹਿਰ 'ਚ ਪਿਆ ਸੀ, ਉਹਦੇ ਕਾਰਨ ਉੱਥੇ ਪਾੜ ਪਏ ਹੋਏ ਨੇ। ਉੱਥੇ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਵੀ ਲਗਾਤਾਰ ਤੋਂ ਜਿਹੜੇ ਉੱਥੇ ਉਹ ਬਣਾ ਰਹੇ ਨੇ ਨਹਿਰ ਨੂੰ, ਪਰ ਉਹ ਨਹਿਰ ਜਿਹੜੀ ਕੰਟਰੋਲ ਵਿੱਚ ਨਹੀਂ ਹੈ। ਬਹੁਤ ਜ਼ਿਆਦਾ ਪਾਣੀ ਕਾਰਨ ਉਹ ਚਾਲੀ ਪੰਜਾਹ ਪਿੰਡਾਂ ਨੂੰ ਜਿਹੜਾ ਪਾਣੀ ਅ, ਫਿਰ ਗਿਆ ਹੈ। ਉਹ ਨਹਿਰ ਦਾ ਪਾਣੀ ਜਿਹੜਾ ਅੱਗੇ ਆ ਰਿਹਾ। ਹੁਣ ਇਹ ਸੰਗਤਾਂ ਨੇ ਕੁਝ ਚਾਰ ਪੰਜ ਦਿਨ ਤੋਂ ਲਗਾਤਾਰ ਜਿਹੜੀ ਇਹ ਸਫਾਈ ਕਰ ਰਹੇ ਨੇ, ਵਿੱਚੋਂ ਬਹੁਤ ਜ਼ਿਆਦਾ ਅ, ਗੰਦ ਸੀ, ਉਹਨੂੰ ਬਾਹਰ ਕੱਢਦੇ ਹੋਏ ਸਰੀਏ ਨਾਲ, ਕਿਉਂਕਿ ਇਹਨਾਂ ਕੋਲ ਹੋਰ ਕੋਈ ਸਾਧਨ ਹੈ ਨਹੀਂ, ਨਾ ਜੀਸੀਬੀ, ਕੁਛ ਨਹੀਂ, ਕੋਈ ਪ੍ਰਬੰਧ ਨਹੀਂ ਹੈਗਾ ਇਹਨਾਂ ਕੋਲ। ਸਿਰਫ ਆਪਣੇ ਹੀ ਹੱਥਾਂ ਵਾਹਣਾਂ ਨਾਲ ਜਿਹੜੇ ਕਰਦੇ ਪਏ ਹੈਗੇ ਆ ਸ- ਸੇਵਾ। ਪਾਣੀ ਅ, ਬਹੁਤ ਤੇਜ਼ ਵਹਾਅ ਕਰਕੇ ਇੱਥੇ ਥੋੜਾ ਪਿੰਡਾਂ ਨਾਲ ਸਾਹਮਣੇ ਹੈਗਾ ਬਿਕਰੌਰ ਪਿੰਡ, ਜਿਹਦੇ ਮਤਲਬ ਇਹ ਪਾਣ- ਇਹ ਪਿੰਡ ਨੂੰ ਪਾਣੀ ਲੱਗ ਚੁੱਕਾ ਪੂਰਾ। ਉਹ ਸੱਕੀ ਦਾ ਪਾਣੀ ਉਹ ਪਿੰਡ ਨੂੰ ਲੱਗ ਚੁੱਕਾ, ਕਿਉਂਕਿ ਪਿੱਛੇ ਦੋ ਦਿਨ ਤੇ ਪਹਿਲਾਂ ਤੁਹਾਨੂੰ ਇੱਕ ਵੀਡੀਓ ਪਾਈ ਸੀ ਉੱਥੋਂ ਅਜਨਾਲੇ ਦੀ, ਜਿਹੜੇ ਲੱਖੂਵਾਲ ਪਿੰਡ ਨੂੰ ਪਾਣੀ ਆ ਰਿਹਾ ਸੀ। ਇਹ ਪਿੰਡ ਸਾਹਮਣੇ ਹੈਗਾ, ਬਸ ਇਹ ਪਿੰਡ 'ਚ ਪਾਣੀ ਹੈਗਾ ਅੱਧਾ ਅੱਧਾ ਕਿਲੋਮੀਟਰ। ਉਸ ਤੋਂ ਇਲਾਵਾ ਬਾਅਦ 'ਚ ਇਹ ਨਹਿਰ ਨੂੰ ਆਣ ਕੇ ਲੱਗੇਗਾ, ਜਿਹੜਾ ਇੱਧਰ ਤੀਹ ਪੈਂਤੀ ਪਿੰਡ ਹੈਗੇ ਆ, ਉਹ ਸਾਰੇ ਜਿਹੜੇ ਪਿੰਡ ਪਾਣੀ ਦੀ ਲਪੇਟ ਵਿੱਚ ਆ ਜਾਣਗੇ, ਕਿਉਂਕਿ ਸਰਕਾਰਾਂ ਵੱਲੋਂ ਇਹ ਨਹਿਰਾਂ ਦੀ ਜਿਹੜੀ ਸਫਾਈ ਆ, ਇਹ ਨਹੀਂ ਕਰਵਾਈ ਗਈ। ਇਹ ਜੋ ਸ- ਸ- ਅ, ਸਫਾਈ ਉਹ ਪਬਲਿਕ ਆਪ ਹੀ ਕਰਦੀ ਵੀ। ਬਸ ਦੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ Public Prime Tv ਨਾਲ ਜੁੜ ਚੁੱਕੇ ਹੋ। ਤੁਹਾਨੂੰ ਇਹ ਨਹਿਰ ਦਾ ਦ੍ਰਿਸ਼ ਦਿਖਾ ਰਹੇ ਹਾਂ, ਜਿਹੜੀ ਅ, ਇੱਥੇ ਜਿਹੜੀ ਨਹਿਰ ਦੀ ਸਫਾਈ ਕਰ ਰਹੇ ਨੇ ਪਿੰਡਾਂ ਵਾਲੇ, ਕਿਉਂਕਿ ਜਿਹੜੀ ਬੱਲੜਵਾਲ ਜਿਹੜੀ ਬੱਲੜਵਾਲ ਪਿੱਛੇ ਬਾਬਾ ਗਮਚੋਕ ਆਬਾਦੀ, ਉੱਥੇ ਜਿਹੜੀ ਨਹਿਰ ਟੁੱਟੀ ਆ, ਚਾਰ ਪੰਜ ਦਿਨ ਨੂੰ ਲਗਾਤਾਰ ਟੁੱਟੀ ਹੋਈ ਆ, ਉਹ ਪਾਣੀ ਦਰਅਸਲ ਉਧਰ ਨੂੰ ਜਾ ਰਿਹਾ, ਇਹ ਨਹਿਰ ਉਹ ਆ ਰਹੀ ਆ, ਜਿਹਦਾ ਪਾਣੀ ਕਾਫੀ ਅ, ਵੀ ਹੁਣ ਉੱਪਰ ਓਵਰਫਲੋ ਹੋਣ ਦੀ ਕ- ਪੂਰੀ ਤਨਾਦ ਵਿੱਚ ਹੈ। ਆਪਾਂ ਇੱਥੋਂ ਦੇ ਜਿਹੜੇ ਸੰਗਤ ਦੀ ਸਫਾਈ ਕਰ ਰਹੇ ਨੇ, ਉਹਨਾਂ ਨੂੰ ਆਪਾਂ ਇਹ ਪੁੱਛਾਂਗੇ ਵੀ ਨਹਿਰ ਦੀ ਸਫਾਈ ਕਿੰਨੇ ਚਿਰ ਤੱਕ ਤੋਂ ਨਹੀਂ ਹੋਈ। ਹਾਂਜੀ ਸਰ, ਸਰ ਕੀ ਕਹਿਣਾ ਚਾਹੁੰਦੇ ਹੋ?
ਕੋਈ ਸਫਾਈ ਨਹੀਂ ਹੋਈ, ਕੋਈ ਪ੍ਰਬੰਧ ਨਹੀਂ ਹੈਗਾ।
ਕੋਈ ਸਰ ਸਫਾਈ ਨਹੀਂ ਹੋਈ ਇੱਥੇ, ਬੜਾ ਚਿਰ ਹੋ ਗਿਆ, ਸੰਗਤ ਆਪ ਹੀ ਲੱਗੀ ਏ।
ਬਹੁਤ ਹੀ ਬੁਰਾ ਹਾਲ ਤੇ ਉੱਤੋਂ ਬਾਰਿਸ਼ ਪੈ ਰਹੀ, ਆਪ ਸੰਗਤ ਲੱਗੀ ਸਾਰੀ, ਆਪ ਹੀ ਕੰਮ ਕਰ ਰਹੇ ਨੇ, ਕਿਉਂਕਿ ਕੋਈ ਪ੍ਰਸ਼ਾਸਨ ਵੱਲੋਂ ਕੋਈ ਪ- ਸੁਣਵਾਈ ਨਹੀਂ।
ਦੋ ਦਿਨ ਹੋ ਗਏ ਅੱਜ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਪ੍ਰਸ਼ਾਸਨ ਵੱਲੋਂ ਕੋਈ ਸਾਨੂੰ ਸਹਾਇਤਾ ਅਜੇ ਤੱਕ ਨਹੀਂ ਆਈ। ਨਹਿਰ ਦੇ ਵਿੱਚ ਵੇਖੋ ਕੀ ਬਣਿਆ, ਇੱਧਰ ਦ੍ਰਿਸ਼ ਵਿਖਾਓ ਇਹਨਾਂ ਨੂੰ। ਤੇ ਨਾ ਕੋਈ ਬੰਦਾ ਹੀ ਇੱਥੇ ਪਹੁੰਚਿਆ ਅਜੇ ਤੱਕ। ਤੇ ਵੇਖੋ, ਜੇ ਇੱਥੇ ਜੇਸੀਬੀ ਆਉਂਦੀ ਲੱਗਦੀ ਤੇ ਪਾਣੀ ਦਾ ਬਚਾਅ ਹੋ ਜਾਣਾ ਸੀ, ਪਾਣੀ ਦਾ ਗਾਂਹ ਨੂੰ ਰੁਹਾਵ ਹੋ ਜਾਣਾ ਸੀ। ਤੇ ਹੁਣ ਇੱਧਰ ਇੱਧਰ ਏਰੀਆ ਵਿਖਾਓ ਜਿਹੜਾ ਡੁੱਬਣਾ, ਹੁਣ ਕਿੰਨਾ ਏਰੀਆ ਹੈ ਇੱਥੇ ਖੜਾ।
ਇਹ ਤੋਂ ਅੱਗੇ ਕਿੰਨੇ ਕੁ ਪਿੰਡ ਹੈਗੇ ਜਿਹੜੇ, ਕਿੰਨਾ ਕੁ ਜਿਹੜਾ?
ਇਹ ਤੋਂ ਮਾਰ ਭਾਜੀ ਤੀਹ ਪੈਂਤੀ ਪਿੰਡਾਂ ਨੂੰ ਮਾਰ ਅੱਗੇ ਵੱਜਣੀ ਇਸੇ ਪਾਣੀ ਦੀ ਆ, ਨਹਿਰ ਵਾਲੇ ਪਾਣੀ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅਸੀਂ ਇਹ ਪ੍ਰੋਫੈਸਰ ਨੂੰ ਬੇਨਤੀ ਕਰਦੇ ਹਾਂ ਵੀ ਆਹ ਅਸੀਂ ਜਿਉਂ ਦੇ ਇੱਥੇ ਨਹਿਰ ਤੇ ਬੈਠੇ ਹਾਂ, ਕੋਈ ਸਫਾਈ ਕਰਨ ਵਾਲਾ ਅਜੇ ਤੱਕ ਨਹੀਂ ਪਹੁੰਚਾ। ਜੇ ਇਸ ਨਹਿਰ ਦੀ ਸਫਾਈ ਹੋਵੇ ਤੇ ਅਗਲਾ ਮੁਲਕ ਕਿਉਂ ਡੁੱਬੇ? ਇਹਨਾਂ ਜਿਹੜੇ ਬੇਲਦਾਰ ਰਹੇ ਨੇ, ਬੜ ਤਨਖਾਹਾਂ ਲੈਣ ਦੇ ਰੱਜਣ ਡਏ ਨੇ, ਉਹ ਅਰਮਾਨ ਨਾਲ ਘਰ ਬੈਠੇ ਆ ਪਬਲਿਕ ਆਣ ਕੇ। ਆ ਵੇਖੋ, ਆ ਮੇਰੇ ਸਿੱਖੋ ਭਰਾਓ, ਮੰਤਰੀਆਂ ਨੂੰ ਕਹਿੰਦਾ ਮੈਂ ਮੈਂ ਆਪਣੇ ਪ੍ਰੋਫੈਸਰ ਨੂੰ ਕਹਿੰਦਾ ਹੱਥ ਜੋੜ ਕੇ ਵੀ ਇਹਨਾਂ ਨੂੰ ਵੇਖੋ ਆਣ ਕੇ ਸੰਗਤ, ਇਲਾਕੇ ਦੀ ਸੰਗਤ ਡੁੱਬਣ ਡਈ ਆ, ਉਹ ਆਣ ਕੇ ਇੱਥੋਂ ਬੂਟੀ ਕੱਢਣ ਡਈ ਆ। ਇਸ ਬੂਟੀ ਨਾਲ ਸਾਡਾ ਬੜਾ ਨੁਕਸਾਨ ਅਗਲੇ ਬੰਨੇ ਤੀਹਾਂ ਪੈਂਤੀਆਂ ਪਿੰਡਾਂ ਨੂੰ ਇਸ ਨਹਿਰ ਲੱਗੀ ਮਾਰ ਕਰਨ। ਇਹ ਹੱਥ ਜੋੜ ਕੇ ਬੇਨਤੀ ਹੈ ਇਹਨਾਂ ਨੂੰ, ਪ੍ਰੋਫੈਸਰ ਨੂੰ, ਇਹਨਾਂ ਦੇ ਛੇਤੀ ਛੇਤੀ ਕੰਟਰੋਲ ਕੀਤਾ ਜਾਵੇ। ਇਹ ਜਿਹੜੇ ਸੇਵਾਦਾਰ ਨੇ, ਇਹ ਕਿਉਂ ਨਹੀਂ ਸਫਾਈ ਕਰਦੇ? ਇਹਨਾਂ ਨਹਿਰਾਂ ਦੀ ਤਨਖਾਹਾਂ ਲੈਣ ਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।